ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੰਜੀਵ ਕੁਮਾਰ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਸਲੋਹ ਜੀ।
ਜਿੱਦਾਂ ਜਾਣਕਾਰੀ ਮਿਲੀ ਕੋਈ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ, ਦੱਸੋਗੇ ਵਾਕਾ ਕਿੱਦਾਂ ਵਾਪਰਿਆ?
ਹਾਂਜੀ। ਹਾਂਜੀ, ਆਪਣੇ 26 ਤਰੀਕ ਨੂੰ ਆਪਣਾ ਇਹ ਕੰਮ ਹੋਇਆ ਜੀ। 26 ਤਰੀਕ ਸ਼ਾਮ ਨੂੰ ਮੈਂ ਕੰਮ ਤੋਂ ਆਇਆ ਸੀਗਾ ਅਤੇ ਮੇਰੇ ਤਾਇਆ ਜੀ ਦਾ ਲੜਕਾ ਕਹਿੰਦਾ ਮੈਂ ਰੋਟੀ ਦੇਣ ਜਾਣਾ।
26 ਫਰਵਰੀ।
ਹਾਂਜੀ, 26 ਫਰਵਰੀ। ਅਤੇ ਆਪਣੀ ਭਤੀਜੀ ਦੀ ਗੁੱਡੀ ਦਾਖਲ ਸੀ ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਕੋਈ ਨਹੀਂ ਲੈ ਜਾ। ਅਤੇ ਉਹ ਤੋਂ ਬਾਅਦ ਉਹ ਮੋਟਰਸਾਈਕਲ ਲਾ ਕੇ ਉੱਪਰ ਗਿਆ ਜੀ। ਬਾਅਦ ਦੇ ਵਿੱਚ 8 ਕੁ ਵਜੇ ਦੇ ਕਰੀਬ ਮੋਟਰਸਾਈਕਲ ਨਹੀਂ ਮਿਲਿਆ। ਅਤੇ ਸਰਕਾਰੀ ਹਸਪਤਾਲ ਦੇ ਬਿਲਕੁਲ ਨਾਲ ਜੀ, ਸਾਹਮਣੇ ਕੈਮਰੇ ਚੱਲਦੇ ਆ, ਕੈਮਰਿਆਂ ਦੇ ਵਿੱਚ ਵੀ ਕੁਛ ਨਹੀਂ ਆਇਆ।
ਕਿੱਥੇ ਖੜ੍ਹਾ ਕੀਤਾ ਸੀ ਮੋਟਰਸਾਈਕਲ? ਠੀਕ ਹੈ। ਓਕੇ।
ਅਤੇ ਬਾਅਦ ਦੇ ਵਿੱਚ ਅਸੀਂ ਪੁਲਿਸ ਰਿਪੋਰਟ ਵੀ ਕੀਤੀ। ਅੱਜ ਦੇਖ ਲਓ ਬਈ ਮਹੀਨੇ ਦੇ ਉੱਪਰ ਹੋ ਗਿਆ ਜੀ, ਕੋਈ ਸੁਰ ਪਤਾ ਨਹੀਂ ਲੱਗਾ, ਨਾ ਸਾਨੂੰ ਕੋਈ ਪੁੱਛ ਗਿੱਛ ਹੋਈ ਆ, ਕੋਈ ਇਹਦਾ ਰਿਜ਼ਲਟ ਨਹੀਂ ਮਿਲਿਆ ਸਾਨੂੰ। ਅਤੇ ਉਹ ਕਹਿੰਦੇ ਜੀ ਜਦੋਂ ਮਿਲ ਗਿਆ ਆਪਾਂ ਤੁਹਾਨੂੰ ਜ਼ਰੂਰ ਤੁਹਾਡੇ ਤੱਕ ਪਹੁੰਚਦਾ ਕਰ ਦੇਵਾਂਗੇ।
ਕੋਈ ਪੁਲਿਸ ਵਾਲਿਆਂ ਦਾ ਕੀ ਕਹਿਣਾ ਜੀ?
4 ਮੋਟਰਸਾਈਕਲ ਇੱਕ ਫੜੇ ਸੀ, 3 ਇੱਕ ਫੜੇ ਸੀਗੇ। ਬਾਅਦ ਦੇ ਵਿੱਚ ਮੇਰਾ ਨਹੀਂ ਮਿਲਿਆ। ਮੈਂ ਇਹ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੇ ਕੋਈ ਮੇਰਾ ਬਾਈਕ ਮਿਲਦਾ ਤਾਂ ਮੇਰੇ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰੇ। ਮੈਂ ਉਹਨੂੰ ਆਪਣੇ ਵੱਲੋਂ 2100 ਰੁਪਈਆ ਇਨਾਮ ਦਊਂਗਾ, ਕਿਉਂਕਿ ਉਹ ਮਾਡਲ ਜ਼ਰੂਰ 2005 ਆ, ਮੇਰਾ ਬ੍ਰੈਂਡ ਨਿਊ ਮੋਟਰਸਾਈਕਲ ਆ, ਸਾਰਾ ਕੰਮ ਐਨ ਟਿਪ ਟੋਪ ਆ। ਉਸੇ ਦਿਨ ਸਰਵਿਸ ਕਰਾ ਕੇ ਲੈ ਕੇ ਆਇਆ ਸੀ ਮੈਂ। ਅਤੇ ਗੱਡੀ ਮੇਰੀ ਐਨ ਜੀ 2005 ਐਨ ਓਕੇ ਦੀ ਰਿਪੋਰਟ ਆ, ਕੋਈ ਉਹ 'ਚ ਨੁਕਸ ਨਹੀਂ।
ਕੀ ਨੰਬਰ ਹੈ ਤੁਹਾਡੇ ਮੋਟਰਸਾਈਕਲ ਦਾ?
PB 32 F 2230 Splendor plus 2005 model, ਕਾਲਾ ਨੀਲੀ ਟੇਪ, PB 32 F 2230 number ਹੈ ਜੀ।
ਰੰਗ ਕਿਹੜਾ ਜੀ?
ਮੇਰਾ ਮੋਬਾਇਲ ਨੰਬਰ ਹੈਗਾ 99146 94371। ਮੈਂ Punjab TV Manjinder Singh ਭਾਜੀ ਹੋਣੀ ਬਹੁਤ ਚਿਰ ਤੋਂ ਮੇਰੇ ਕਲੋਜ਼ ਆ, ਮੇਰੇ ਭਰਾ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਵੀ ਵੀਰ ਮੇਰੇ ਸਪਲੈਂਡਰ ਵਾਲੇ ਆ, ਮੋਟਰਸਾਈਕਲਾਂ ਵਾਲੇ ਆ, ਉਹਨਾਂ ਨੂੰ ਆਪਣਾ ਜਿਹੜਾ ਲੋਕ ਆ ਮੋਹਰਲਾ ਉਹ ਜ਼ਰੂਰ ਲਵਾਉਣ। ਇਹਨਾਂ ਚੋਰਾਂ ਤੋਂ ਬਚੋ। ਨਵੇਂ ਸ਼ਹਿਰ ਚੋਰਾਂ ਨੇ ਹਨੇਰੀ ਲਿਆਂਦੀ ਪਈ ਆ ਜੀ। ਇੱਥੇ ਥਾਣੇ ਦੇ ਮੂਹਰੇ 2-3 ਮੋਟਰਸਾਈਕਲ ਚੱਕ ਹੋ ਗਏ, ਕੋਈ ਪੁੱਛ ਗਿੱਛ ਨਹੀਂ ਹੋ ਰਹੀ। ਤਾਂ ਸਾਡੀ ਵੀ ਬੇਨਤੀ ਆ ਵੀ ਮੇਰਾ ਮੋਟਰਸਾਈਕਲ ਜਿਹਨੂੰ ਵੀ ਮੇਰੇ ਭਰਾ ਨੂੰ ਮਿਲਦਾ ਜਾਂ ਕਿੱਦਾਂ ਮੇਰੇ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰੇ ਅਤੇ ਮੈਂ ਉਹਨੂੰ ਆਪਣੇ ਵੱਲੋਂ 2100 ਰੁਪਈਆ ਇਨਾਮ ਦਊਂਗਾ ਜੀ।
ਤੁਸੀਂ ਕੀ ਕਰਦੇ ਹੋ, ਕੰਮ ਕੀ ਕਰਦੇ ਹੋ?
ਮੈਂ ਪਾਰਕਿੰਗ ਦਾ ਕੰਮ ਕਰਦਾ ਜੀ, ਇੱਥੇ 300 ਰੁਪਈਆ ਮੇਰੀ ਦਿਹਾੜੀ ਆ ਅਤੇ ਆਪਣਾ ਰੋਟੀ ਰੋਜੀ ਮਾੜਾ ਮੋਟਾ ਜੋ ਵੀ ਹੈਗਾ ਵਧੀਆ ਢੰਗ ਦੇ ਨਾਲ ਪਰਮਾਤਮਾ ਦੀ ਕਿਰਪਾ ਚੱਲੀ ਜਾਂਦਾ। ਅਤੇ ਇਹਦੇ ਵਿੱਚ ਸਰ ਜੀ ਇੱਕ ਹੋਰ ਗੱਲ ਆ, ਇੱਥੇ ਬੰਦੇ ਚਾਬੀਆਂ ਛੱਡ ਜਾਂਦੇ ਆ। ਕੱਲ੍ਹ ਇੱਕ ਸਪਲੈਂਡਰ ਆਇਆ 22 ਮਾਡਲ, ਉਹਦੇ ਵਿੱਚ ਚਾਬੀ ਰਹਿ ਗਈ ਅਤੇ ਉਹ ਚਾਬੀ ਫਿਰ ਮੈਂ ਉਹਨਾਂ ਨੂੰ ਆਪ ਦਿੱਤੀ ਆ।
ਅੱਛਾ ਜੀ।
ਹੁਣ ਆਹ ਚਾਬੀ ਆ ਜੀ ਐਕਟਿਵਾ ਦੀ ਆ, ਇਹ ਮੁਲਾਜ਼ਮ ਦੀ ਚਾਬੀ ਆ, ਇਹ ਵੀ ਸੀਟ ਦੇ ਉੱਪਰ ਪਈ ਸੀ। ਇਹ ਅਸੀਂ ਫਿਰ ਵੀ ਅਗਲੇ ਨੂੰ ਹੈਂਡਓਵਰ ਕਰਾਂਗੇ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ। ਜੇ ਪਰਚੀ ਨਹੀਂ ਵੀ ਲਈ ਕਿਸੇ ਨੇ, ਆਪਾਂ ਫਿਰ ਵੀ ਵਧੀਆ ਖਿਆਲ ਰੱਖਦੇ ਹਾਂ।